ਜਿਹੜਾ ਆਪਣਾ ਖਾਲਸਾ BJP ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ।
ਜਦੋਂ ਵੀ ਕੋਈ ਮਾੜਾ ਸ਼ਬਦ ਵਰਤਦਾ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਦਾ ਹੈ, ਉਹਦੀ ਪਰਸਨੈਲਿਟੀ ਐਕਸਪੋਜ਼ ਹੁੰਦੀ ਹੈ।
ਜਿਹੜਾ ਆਪਣਾ ਖਾਲਸਾ BJP ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ।
ਡੀਐਨਏ ਦਾ ਉਹਨਾਂ ਨੂੰ ਫੁੱਲ ਫਾਰਮ ਨਹੀਂ ਪਤਾ ਹੋਣਾ, ਡੀਐਨਏ ਕਿਸ ਕਿਸ ਲਈ ਹੁੰਦਾ, ਡੀਐਨਏ ਟੈਸਟ ਹੁੰਦਾ ਕਿਸ ਲਈ ਹੈ, ਇਹ ਵੀ ਉਹਨਾਂ ਨੂੰ ਨਹੀਂ ਪਤਾ, ਤਾਂ ਹੀ ਉਹਨਾਂ ਨੇ ਉਹ ਸ਼ਬਦ ਇੱਥੇ ਵਰਤਤਾ।
Parampal kaur ਨੇ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਮੋੜਵਾਂ ਜਵਾਬ ਦਿੱਤਾ ਹੈ। ਜਦੋਂ ਉਹਨਾਂ ਤੋਂ ਸਵਾਲ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਡੀਐਨਏ ਵਾਲਾ ਬਿਆਨ ਦਿੱਤਾ ਹੈ, ਤਾਂ ਉਹਨਾਂ ਨੇ ਕਹਿ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਪਤਾ ਵੀ ਨਹੀਂ ਹੋਣਾ ਕਿ ਡੀਐਨਏ ਟੈਸਟ ਹੁੰਦਾ ਕਿਉਂ ਹੈ।
ਜਿਹੜਾ ਆਪਣਾ ਖਾਲਸਾ BJP ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ। ਸਹੀ ਮੰਨੇ।
ਜਦੋਂ ਵੀ ਕੋਈ ਮਾੜਾ ਸ਼ਬਦ ਵਰਤਦਾ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਦਾ ਹੈ, ਉਹਦੀ ਪਰਸਨੈਲਿਟੀ ਐਕਸਪੋਜ਼ ਹੁੰਦੀ ਹੈ ਕਿ ਬੰਦਾ ਕਿਸ ਲੈਵਲ ਦਾ ਹੈਗਾ। ਡੀਐਨਏ ਦਾ ਉਹਨਾਂ ਨੂੰ ਫੁੱਲ ਫਾਰਮ ਨਹੀਂ ਪਤਾ ਹੋਣਾ, ਡੀਐਨਏ ਕਿਸ ਕਿਸ ਲਈ ਹੁੰਦਾ, ਡੀਐਨਏ ਟੈਸਟ ਹੁੰਦਾ ਕਿਸ ਲਈ ਹੈ, ਇਹ ਵੀ ਉਹਨਾਂ ਨੂੰ ਨਹੀਂ ਪਤਾ, ਤਾਂ ਹੀ ਉਹਨਾਂ ਨੇ ਉਹ ਸ਼ਬਦ ਇੱਥੇ ਵਰਤਤਾ। ਸੋ ਮੈਂ ਇਹ ਤੋਂ ਵੱਧ ਉਹਨਾਂ ਲਈ ਕੁਝ ਨਹੀਂ ਕਹੂੰਗੀ।